ਤੁਸੀਂ ਵੀ ਸੋਚਦੇ ਹੋਵੋਗੇ ਮੈਂ ਡੋਲੂ ਵਿੱਚ ਕੀ ਲੈ ਕੇ ਆ ਗਈ ਹਾਂ। ਚਲੋ ਤੁਹਾਨੂੰ ਦਿਖਾਨੀ ਹਾਂ। ਅੱਜ ਮੈਂ ਡੋਲੂ ਵਿੱਚ ਲੈ ਕੇ ਆਈ ਹਾਂ ਲੱਸੀ, ਕਿਉਂਕਿ ਅੱਜ ਮੈਂ ਬਣਾਵਾਂਗੀ ਪੰਜਾਬੀ ਸਟਾਈਲ ਪਿਆਜ਼ ਵਾਲੀ ਕੜ੍ਹੀ ਬਣਾ ਕੇ ਤਿਆਰ ਕਰਾਂਗੀ, ਜੋ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇ ਕੜ੍ਹੀ ਬਣਾਉਣ ਲਈ ਮੈਂ ਲੈ ਕੇ ਆਈ ਸੀ ਲੱਸੀ। ਤੁਸੀਂ ਚਾਹੋ ਤੇ ਦਹੀਂ ਦੀ ਵੀ ਕੜ੍ਹੀ ਬਣਾ ਸਕਦੇ ਹੋ, ਬਟ ਮੈਂ ਜਦੋਂ ਵੀ ਕੜ੍ਹੀ ਬਣਾਉਂਦੀ ਹਾਂ, ਲੱਸੀ ਦੀ ਬਣਾ ਕੇ ਤਿਆਰ ਕਰਦੀ ਹਾਂ। ਕੜ੍ਹੀ ਸਰਬ ਦੀ ਬਹੁਤ ਹੀ ਜ਼ਿਆਦਾ ਫੇਵਰੇਟ, ਕਾਫੀ ਟਾਈਮ ਤੋਂ ਮੇਰੇ ਕੋਲ ਮੰਗ ਵੀ ਰਹੀ ਸੀ। 2 ਦਿਨ ਹੋ ਗਏ ਸੀ ਮੈਂ ਲੱਸੀ ਲੈ ਕੇ ਆਈ ਸੀ ਤੇ 2 ਦਿਨ ਤੱਕ ਪਈ ਪਈ ਨਾ ਲੱਸੀ ਖੱਟੀ ਵੀ ਹੋ ਗਈ ਸੀ। ਲੱਸੀ ਮੈਂ ਬਾਹਰ ਹੀ ਰੱਖਿਆ ਸੀ ਤੇ ਬਾਹਰ ਪਈ ਪਈ ਖੱਟੀ ਹੋ ਗਈ ਸੀ। ਸਰਬ ਨੂੰ ਖੱਟੇ ਵਾਲੀ ਕੜ੍ਹੀ ਹੀ ਪਸੰਦ ਹੈ ਤੇ ਮੈਂ ਸੋਚਿਆ ਚਲੋ ਕੜ੍ਹੀ ਬਣਾ ਲਾਂਗੇ, ਤੁਹਾਡੇ ਸਾਥ ਨਾਲ ਵੀਡੀਓ ਵੀ ਸ਼ੇਅਰ ਕੀਤੀ ਜਾਵੇ। ਤੇ ਇੱਥੇ ਕੜ੍ਹੀ ਬਣਾਉਣ ਲੱਗੇ ਮੈਂ 2 ਤੋਂ 2.5 ਗਲਾਸ ਲੈ ਲਈ ਲੱਸੀ। ਉਹਦੇ ਵਿੱਚ ਅਸੀਂ ਪਾਇਆ ਵੇਸਣ। ਵੇਸਣ ਮੈਂ ਪਾਇਆ ਸੀ 1 ਕੱਪ, ਛਾਣ ਕੇ ਵੇਸਣ ਪਾਇਆ ਤੇ ਵੇਸਣ ਨੂੰ ਚੰਗੀ ਤਰ੍ਹਾਂ ਹੀ ਵਿਸਕਰ ਨਾਲ ਇੱਥੇ ਮਿਕਸ ਕਰਾਂਗੇ ਤਾਂ ਕਿ ਇਹਦੇ ਵਿੱਚ ਕੋਈ ਵੀ ਗੁਠਲੀਆਂ ਵਗੈਰਾ ਨਾ ਰਹਿਣ। ਬਿਲਕੁਲ ਸਮੂਥ ਜਿਹਾ ਅਸੀਂ ਇੱਥੇ ਘੋਲ ਬਣਾ ਕੇ ਤਿਆਰ ਕਰ ਲਾਂਗੇ ਕੜ੍ਹੀ ਲਈ। ਇਹਦੇ ਵਿੱਚ ਪਾ ਦਾਂਗੇ ਅੱਧੀ ਚਮਚ ਹਲਦੀ, ਅੱਧੀ ਚਮਚ ਨਮਕ। ਦੋਨਾਂ ਚੀਜ਼ਾਂ ਨੂੰ ਫਿਰ ਦੁਬਾਰਾ ਇੱਕ ਵਾਰੀ ਅਸੀਂ ਇੱਥੇ ਕੜਛੀ ਦੇ ਨਾਲ ਹੀ ਮਿਕਸ ਕਰ ਲਾਂਗੇ। ਲੋ ਜੀ, ਸਾਡਾ ਇੱਥੇ ਕੜ੍ਹੀ ਬਣਾਉਣ ਲਈ ਘੋਲ ਬਣ ਕੇ ਤਿਆਰ ਹੈ ਲੱਸੀ ਤੇ ਵੇਸਣ ਦਾ। ਇਹਨੂੰ ਰੱਖ ਦਿੰਦੇ ਹਾਂ ਸਾਈਡ ਤੋਂ, ਬਾਕੀ ਤਿਆਰੀ ਦੇਖ ਲੈਂਦੇ। ਅੱਧੀ ਚਮਚ ਲਿਆ ਸਾਬੂਤ ਜੀਰਾ, ਅੱਧੀ ਚਮਚ ਸਾਬੂਤ ਧਨੀਆ, ਅੱਧੀ ਚਮਚ ਮੇਥਰੇ ਤੇ ਚਾਰ ਤੋਂ ਪੰਜ ਕਸ਼ਮੀਰੀ ਲਾਲ ਮਿਰਚ। ਖੜੇ ਮਸਾਲੇ ਲੈ ਲਏ ਸੀਗੇ। ਦੋ ਪਿਆਜ਼ ਨੂੰ ਲੈ ਲਿਆ ਸੀ, ਇਹਨੂੰ ਲੰਬੇ ਸਲਾਈਸ 'ਚ ਕੱਟ ਲਿਆ ਸੀ। 2 ਇੰਚ ਅਦਰਕ ਦਾ ਟੁਕੜਾ ਲੈ ਲਿਆ ਸੀ ਤੇ ਨਾਲ ਲੈ ਲਿਆ ਸੀ ਲਸਣ। ਤੁਸੀਂ ਅਗਰ ਲਸਣ ਪਿਆਜ਼ ਨਹੀਂ ਖਾਂਦੇ, ਸਕਿਪ ਕਰ ਸਕਦੇ ਹੋ, ਤਾਂ ਵੀ ਲੱਸੀ, ਸੌਰੀ, ਕੜ੍ਹੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਬਟ ਮੈਂ ਇੱਥੇ ਬਣਾ ਰਹੀ ਪੰਜਾਬੀ ਸਟਾਈਲ ਪਿਆਜ਼ ਵਾਲੀ ਕੜ੍ਹੀ ਬਣਾ ਕੇ ਤਿਆਰ ਕਰਾਂਗੀ, ਇਸ ਲਈ ਮੈਂ ਇਹ 'ਚ ਖੂਬ ਸਾਰਾ ਲਸਣ ਪਿਆਜ਼ ਪਾਵਾਂਗੀ। ਹੁਣ ਲਸਣ ਨੂੰ ਤੇ ਅਦਰਕ ਨੂੰ ਅਸੀਂ ਛਿੱਲ ਕੇ ਧੋ ਲਿਆ ਸੀ ਤੇ ਇਹਨੂੰ ਇਸ ਤਰੀਕੇ ਨਾਲ ਅਸੀਂ ਕੁੱਟ ਕੇ ਤਿਆਰ ਕਰਾਂਗੇ। ਤੁਸੀਂ ਚਾਹੋ ਤਾਂ ਇਹਨੂੰ ਕੱਦੂਕਸ ਜਾਂ ਬਾਰੀਕ ਕੱਟ ਕੇ ਵੀ ਲੈ ਸਕਦੇ ਹੋ। ਮੈਂ ਇਸੇ ਤਰੀਕੇ ਨਾਲ ਕੁੱਟ ਕੇ ਹੀ ਤਿਆਰ ਕਰ ਲਿਆ ਸੀਗਾ। ਹੁਣ ਇਹਨੂੰ ਵੀ ਰੱਖ ਦਿੰਦੇ ਹਾਂ ਸਾਈਡ ਤੇ। ਹੁਣ ਫਟਾਫਟ ਬਣਾ ਲੈਂਦੇ ਹਾਂ ਕੜ੍ਹੀ। ਗੈਸ ਤੇ ਰੱਖਾਂਗੇ ਕੜਾਹੀ, ਕੜਾਹੀ ਦੇ ਵਿੱਚ ਪਾਵਾਂਗੇ ਤੇਲ ਤੇ ਦੋ ਵੱਡੀ ਕੜਛੀ ਭਰ ਕੇ ਪਾਤਾ ਮੈਂ ਤੇਲ। ਤੇ ਕੜ੍ਹੀ ਸਰਸੋਂ ਤੇਲ ਵਿੱਚ ਬਣਾ ਕੇ ਤਿਆਰ ਕਰਾਂਗੇ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇਲ ਗਰਮ ਹੁੰਦੇ 2 ਚੁਟਕੀ ਹਿੰਗ, ਨਾਲ ਹੀ ਪਾ ਦਾਂਗੇ ਜੋ ਖੜੇ ਮਸਾਲੇ ਅਸੀਂ ਲਏ। ਤੁਸੀਂ ਖੜੇ ਮਸਾਲੇ ਵਿੱਚ ਕੜ੍ਹੀ ਪੱਤਾ ਵੀ ਪਾ ਸਕਦੇ ਹੋ, ਤੇਜ ਪੱਤਾ ਵੀ ਪਾ ਸਕਦੇ ਹੋ। ਹੁਣ ਨਾਲ ਹੀ ਜੇ ਪਾ ਦਾਂਗੇ ਜੋ ਅਦਰਕ ਲਸਣ ਨੂੰ ਕੁੱਟ ਕੇ ਰੱਖਿਆ ਸੀ ਨਾ, ਉਹ ਪਾ ਦਾਂਗੇ। ਉਹਨੂੰ 2 ਕੁ ਮਿੰਟ ਲਈ ਭੁੰਨ ਲਾਂਗੇ ਤਾਂ ਕਿ ਜੋ ਲਸਣ ਦਾ ਕੱਚਾਪਨ ਹੈ ਨਾ, ਉਹ ਨਿਕਲ ਜਾਏਗਾ ਤੇ ਕਲਰ ਵੀ ਚੇਂਜ ਹੋ ਜਾਏਗਾ। ਹੁਣ ਇਹਦੇ ਵਿੱਚ ਅਸੀਂ ਪਾ ਦਾਂਗੇ ਪਿਆਜ਼ ਤੇ ਮੈਂ ਦੋ ਵੱਡੇ ਸਾਈਜ਼ ਦੇ ਪਿਆਜ਼ ਲਏ ਸੀ, ਉਹਨੂੰ ਲੰਬੇ ਸਲਾਈਸ ਵਿੱਚ ਕੱਟ ਕੇ ਮੈਂ ਪਾਇਆ। ਤੁਸੀਂ ਚਾਹੋ ਤਾਂ ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਕੇ ਵੀ ਲੈ ਸਕਦੇ ਹੋ। ਤੇ ਪਿਆਜ਼ ਨੂੰ ਜ਼ਿਆਦਾ ਨਹੀਂ ਭੁੰਨਣਾ। ਤੇ ਇਸ ਤਰੀਕੇ ਦਾ ਪਿਆਜ਼ ਜਦੋਂ ਹੋ ਜਾਏਗਾ ਨਾ, ਫਿਰ ਅਸੀਂ ਇਹਦੇ ਵਿੱਚ ਪਾ ਦਾਂਗੇ ਕੁਛ ਬੇਸਿਕ ਮਸਾਲੇ, ਅੱਧੀ ਚਮਚ ਹਲਦੀ, ਅੱਧੀ ਚਮਚ ਲਾਲ ਮਿਰਚੀ ਦਾ, ਸਵਾਦ ਅਨੁਸਾਰ ਨਮਕ, 1 ਚਮਚ ਧਨੀਆ ਪਾਊਡਰ, ਅੱਧੀ ਚਮਚ ਕਸ਼ਮੀਰੀ ਲਾਲ ਮਿਰਚ ਦਾ। ਇਹਨੂੰ ਪਾ ਕੇ ਚੰਗੀ ਤਰ੍ਹਾਂ ਅਸੀਂ ਮਿਕਸ ਕਰਾਂਗੇ। ਤੇ ਹੁਣ ਅਸੀਂ ਜੋ ਮਸਾਲੇ ਪਾਏ ਨੇ ਨਾ ਇੱਥੇ, ਇਹਨੂੰ ਅਸੀਂ ਭੁੰਨ ਲਾਂਗੇ ਹਲਕਾ ਜਿਹਾ, ਤਾਂ ਕਿ ਜੋ ਹਲਦੀ ਪਾਈ ਨਾ, ਉਹਦਾ ਕੱਚਾਪਨ ਨਿਕਲ ਜਾਏਗਾ। ਜਦੋਂ ਮਸਾਲੇ ਭੁੰਨ ਜਾਣਗੇ, ਹੁਣ ਜੋ ਘੋਲ ਅਸੀਂ ਬਣਾ ਕੇ ਰੱਖਿਆ ਸੀ ਨਾ ਲੱਸੀ ਤੇ ਵੇਸਣ ਦਾ, ਉਹਨੂੰ ਇੱਕ ਵਾਰੀ ਪਹਿਲੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਕਿਉਂਕਿ ਵੇਸਣ ਨਾ ਨੀਚੇ ਬੈਠ ਜਾਂਦਾ, ਤੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਉਸ ਘੋਲ ਨੂੰ ਨਾ ਅਸੀਂ ਮਸਾਲੇ ਦੇ ਵਿੱਚ ਪਾ ਦਾਂਗੇ।
ਮਸਾਲੇ ਵਿੱਚ ਪਾ ਤਾ ਸੀ। ਮੀਡੀਅਮ ਗੈਸ ਰੱਖ ਕੇ ਇਹਨੂੰ ਚੰਗੀ ਤਰ੍ਹਾਂ ਪਹਿਲੇ ਅਸੀਂ ਮਿਕਸ ਕਰ ਲਾਂਗੇ। ਹੁਣ ਇਸੇ ਤਰੀਕੇ ਨਾਲ ਇਹਨੂੰ ਅਸੀਂ 5 ਤੋਂ 7 ਮਿੰਟ ਤੱਕ ਇੱਥੇ ਪਕਾਵਾਂਗੇ। ਉਹਦੇ ਨਾਲ ਕੀ ਹੋਏਗਾ, ਲਗਾਤਾਰ ਮਿਕਸ ਕਰਦੇ ਹੋਏ ਅਸੀਂ ਇਹਨੂੰ ਪਕਾਵਾਂਗੇ, ਉਹਦੇ ਨਾਲ ਕੀ ਹੋਏਗਾ, ਮਤਲਬ ਜੋ ਬੇਸਨ ਇਹਨਾਂ ਦਾ ਕੱਚਾਪਨ ਨਿਕਲ ਜਾਏਗਾ ਤੇ ਇੱਕ ਇਹਦੇ ਵਿੱਚ ਨਾ ਮੇਨ ਕਿ ਖੁਸ਼ਬੂ ਆਉਣੀ ਸਟਾਰਟ ਹੋ ਜਾਂਦੀ ਹੈ, ਪੂਰੇ ਘਰ ਦੇ ਵਿੱਚ ਫੈਲ ਜਾਂਦੀ ਹੈ ਖੁਸ਼ਬੂ ਇਹਦੀ। ਤੇ ਇਹਨੂੰ ਅਸੀਂ ਇੱਥੇ 5 ਤੋਂ 7 ਮਿੰਟ ਲਈ ਪਕਾ ਲਿਆ ਸੀਗਾ ਤੇ ਇਹਨੂੰ ਲਗਾਤਾਰ ਮਿਕਸ ਕਰਦੇ ਹੋਏ ਪਕਾਵਾਂਗੇ ਤੇ ਉਛਲਦਾ ਵੀ ਇਸ ਟਾਈਮ ਤੇ ਥੋੜ੍ਹਾ ਥੋੜ੍ਹਾ ਨਾ ਉਛਲਦਾ ਨਾਲ। ਹੁਣ ਇਹਦੇ 'ਚ ਪਾ ਦਾਂਗੇ ਪਾਣੀ, ਜਿਸ ਤੇ ਮੈਂ ਘੋਲ ਘੋਲਿਆ ਸੀ ਨਾ ਬਾਉਲ ਦੇ ਵਿੱਚ, ਉਹਦੇ 'ਚ ਥੋੜ੍ਹਾ ਪਾਣੀ ਪਾ ਕੇ ਮਿਕਸ ਕਰਕੇ ਅਸੀਂ ਕੜ੍ਹੀ ਵਿੱਚ ਪਾ ਤਾ ਸੀਗਾ ਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਦੇ ਵਿੱਚ ਹੋਰ ਅਸੀਂ ਪਾ ਦਾਂਗੇ ਪਾਣੀ। ਇਹਦੇ ਵਿੱਚ ਖੂਬ ਸਾਰਾ ਪਾਣੀ ਪਾਵਾਂਗੇ, ਮਤਲਬ ਮੈਂ ਨਾ ਪੂਰੀ ਕੜਾਹੀ ਹੀ ਫੁੱਲ ਕਰ ਲਈ ਸੀ, ਕਿਉਂਕਿ ਅਸੀਂ ਇਹਨੂੰ ਪਕਾਉਣਾ ਹੈ ਤੇ ਪਕਾਣੇ ਵਿੱਚ ਟਾਈਮ ਵੀ ਲੱਗਦਾ ਤੇ ਮਤਲਬ ਕਿ 30 ਤੋਂ 35 ਮਿੰਟ ਆਰਾਮ ਨਾਲ ਲੱਗ ਜਾਂਦੇ ਕੜ੍ਹੀ ਨੂੰ ਪੱਕਦਿਆਂ ਹੋਇਆਂ, ਤਾਂ ਹੀ ਜੋ ਕੜ੍ਹੀ ਹੈ ਉਹ ਟੇਸਟੀ ਤਿਆਰ ਹੋ ਕੇ ਬਣਦੀ ਹੈ। ਹੁਣ ਅਸੀਂ ਇਹਨੂੰ ਹਾਈ ਫਲੇਮ 'ਤੇ ਰੱਖਤਾ ਹੈ ਇੱਕ ਬੋਇਲ ਆਉਣ ਲਈ। ਜਦੋਂ ਇਸ ਤਰੀਕੇ ਨਾਲ ਇੱਕ ਉਬਾਲ ਆ ਜਾਏਗਾ ਨਾ, ਫਿਰ ਅਸੀਂ ਇੱਥੇ ਗੈਸ ਨੂੰ ਮੀਡੀਅਮ ਕਰਕੇ ਇਹਨੂੰ ਪਕਾਵਾਂਗੇ ਕੜ੍ਹੀ ਨੂੰ। ਫਿਰ ਮੀਡੀਅਮ ਕਰਕੇ ਅਸੀਂ 30 ਤੋਂ 35 ਮਿੰਟ ਤੱਕ ਇਸੇ ਤਰੀਕੇ ਨਾਲ ਰਹਿਣ ਦੇਵਾਂਗੇ ਤੇ ਆਪਣੇ ਆਪ ਨਾਲ ਰਿੱਝ ਰਿੱਝ ਕੇ ਨਾ ਪੱਕ ਜਾਏਗੀ ਕੜ੍ਹੀ। ਇੱਧਰ ਘੋਲ ਬਣਾ ਲੈਂਦੇ ਵੇਸਣ ਦਾ, ਸੌਰੀ, ਪਕੌੜਿਆਂ ਲਈ ਘੋਲ ਬਣਾ ਲੈਂਦੇ ਹਾਂ। ਵੇਸਣ ਲਿਆ ਸੀ 1.5 ਕੱਪ, ਉਹ 'ਚ ਪਾਇਆ ਸਵਾਦ ਅਨੁਸਾਰ ਨਮਕ, ਅੱਧੀ ਚਮਚ ਹਲਦੀ, ਦੋ ਚੁਟਕੀ ਹੀਂਗ, ਅੱਧੀ ਚਮਚ ਧਨੀਆ ਪਾਊਡਰ ਤੇ ਅੱਧੀ ਚਮਚ ਲਾਲ ਮਿਰਚੀ ਪਾਊਡਰ। ਤੇ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਇੱਥੇ ਅਸੀਂ ਇਹਦਾ ਘੋਲ ਬਣਾ ਕੇ ਤਿਆਰ ਕਰਾਂਗੇ। ਤੇ ਪਾਣੀ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, ਇੱਕ ਵਾਰ 'ਚ ਸਾਰਾ ਪਾਣੀ ਨਾ ਪਾਣਾ, ਕਿਉਂਕਿ ਅਸੀਂ ਇਹਦਾ ਪਤਲਾ ਘੋਲ ਨਹੀਂ ਬਣਾਉਣਾ, ਥੋੜ੍ਹਾ ਜਿਹਾ ਨਾ ਗਾੜ੍ਹਾ ਹੀ ਘੋਲ ਬਣਾ ਕੇ ਤਿਆਰ ਕਰਾਂਗੇ। ਤੇ ਇਹਨੂੰ ਚੰਗੀ ਤਰ੍ਹਾਂ ਹੀ ਵਿਸਕਰ ਨਾਲ ਇੱਥੇ ਮਿਕਸ ਕਰ ਲਾਂਗੇ। ਇਸ ਤਰੀਕੇ ਨਾਲ ਸਮੂਥ ਜਿਹਾ ਅਸੀਂ ਇੱਥੇ ਘੋਲ ਬਣਾ ਕੇ ਤਿਆਰ ਕਰ ਲਿਆ। ਹੁਣ ਇਹ 'ਚ ਪਾਵਾਂਗੇ ਪਿਆਜ਼, ਕਿਉਂਕਿ ਮੈਂ ਅੱਜ ਪਿਆਜ਼ ਵਾਲੀ ਕੜ੍ਹੀ ਬਣਾ ਕੇ ਤਿਆਰ ਕਰ ਰਹੀ ਤੇ ਖੂਬ ਸਾਰਾ 'ਚ ਪਾਵਾਂਗੀ ਪਿਆਜ਼। ਮਤਲਬ ਮੈਂ ਤਿੰਨ ਪਿਆਜ਼ ਲਏ ਸੀਗੇ ਤੇ ਉਹਨੂੰ ਇਸ ਤਰੀਕੇ ਨਾਲ ਲੰਬੇ ਸਲਾਈਸ 'ਚ ਕੱਟ ਕੇ ਲਏ ਆ। ਤੁਸੀਂ ਛੋਟੇ ਛੋਟੇ ਵੀ ਕੱਟ ਕੇ ਲੈ ਸਕਦੇ ਹੋ, ਮੈਂ ਇਸੇ ਤਰੀਕੇ ਨਾਲ ਲੰਬੇ ਸਲਾਈਸ 'ਚ ਪਾਵਾਂਗੀ। ਤੇ ਇਹਨੂੰ ਚੰਗੀ ਤਰ੍ਹਾਂ ਅਸੀਂ ਇੱਥੇ ਮਿਕਸ ਕਰਾਂਗੇ ਤੇ ਮੈਂ ਹੱਥ ਨਾਲ ਹੀ ਮਿਕਸ ਕਰਾਂਗੀ। ਤੇ ਇਹਨੂੰ 5 ਕੁ ਮਿੰਟ ਤੱਕ ਇਸ ਤਰੀਕੇ ਨਾਲ ਅਸੀਂ ਕਰਾਂਗੇ ਤਾਂ ਕਿ ਜੋ ਸਾਡੇ ਪਕੌੜੇ ਨਾ ਕਾਫੀ ਫਲੱਫੀ ਫਲੱਫੀ ਜਿਹੇ ਬਣ ਕੇ ਤਿਆਰ ਹੋਣਗੇ। ਇੱਥੇ ਅਸੀਂ ਇਹਨੂੰ ਘੋਲ ਨੂੰ ਬਣਾ ਲਿਆ ਸੀਗਾ ਤੇ ਹੁਣ ਕੜ੍ਹੀ ਆਪਣੀ ਚੈੱਕ ਕਰ ਲੈਂਦੇ ਹਾਂ ਨਾਲ ਦੇ ਨਾਲ। ਕੜ੍ਹੀ ਤੁਸੀਂ ਦੇਖ ਸਕਦੇ ਹੋ ਇੱਥੇ ਰਿੱਝ ਰਹੀ ਸੀਗੀ। ਇਹਨੂੰ ਰਿੱਝਦੇ ਹੋਏ ਨਾ 10 ਤੋਂ 12 ਮਿੰਟ ਹੋ ਗਏ ਸੀਗੇ। ਹਾਲੇ ਮਤਲਬ ਕਿ ਇਹਨੂੰ ਪੂਰਾ ਹੀ ਟੋਟਲੀ ਨਾ 30 ਤੋਂ 35 ਮਿੰਟ ਤੱਕ ਇੱਥੇ ਪਕਾਉਣਾ ਹੈ। ਹੁਣ ਨਾਲ ਹੀ ਮੈਂ ਤੇਲ ਗਰਮ ਹੋਣ ਲਈ ਰੱਖਤਾ ਸੀ ਸਰਸੋਂ ਦਾ, ਉਹਦੇ 'ਚ ਹੁਣ ਪਕੌੜੇ ਬਣਾ ਕੇ ਤਿਆਰ ਕਰਾਂਗੇ। ਤੇ ਗੈਸ ਨੂੰ ਤੇ ਹਾਈ ਨਹੀਂ ਰੱਖਣਾ, ਗੈਸ ਨੂੰ ਅਸੀਂ ਮੀਡੀਅਮ ਰੱਖ ਕੇ ਇੱਥੇ ਪਕੌੜੇ ਨੂੰ ਫਰਾਈ ਕਰਕੇ ਤਿਆਰ ਕਰਾਂਗੇ। ਮੈਂ ਪੰਜ ਤੋਂ ਸੱਤ ਇੱਕ ਵਾਰ 'ਚ ਪਹਿਲੇ ਪਕੌੜੇ ਪਾਏ ਸੀਗੇ। ਉਹ ਤੁਸੀਂ ਦੇਖੋਗੇ ਨਾ, ਬਹੁਤ ਹੀ ਵਧੀਆ ਸਾਡੇ ਇਹ ਫਲੱਫੀ ਵਾਲੇ ਪਕੌੜੇ ਇੱਥੇ ਬਣ ਕੇ ਤਿਆਰ ਹੋਏ ਸੀਗੇ। ਹੁਣ ਉਹ ਦੋਨੋਂ ਸਾਈਡ ਤੋਂ ਵਧੀਆ ਕਲਰ ਆਉਣ ਤੱਕ ਅਸੀਂ ਇੱਥੇ ਪਕੌੜਿਆਂ ਨੂੰ ਪਕਾ ਲਵਾਂਗੇ। ਤੇ ਪਹਿਲਾ ਬੈਚ ਸਾਡਾ ਬਣ ਗਿਆ ਸੀ, ਇਹਨੂੰ ਇੱਕ ਪਲੇਟ ਦੇ ਵਿੱਚ ਮੈਂ ਨਿਕਾਲ ਦਿੱਤਾ ਸੀਗਾ। ਇਸੇ ਤਰੀਕੇ ਨਾਲ ਮੈਂ ਸੈਕਿੰਡ ਵਾਲਾ ਬੈਚ ਵੀ ਤੇਲ ਦੇ ਵਿੱਚ ਪਾ ਦਿੱਤਾ ਸੀਗਾ। ਇਹਨੂੰ ਵੀ ਹੁਣ ਅਸੀਂ ਦੋਨੋਂ ਸਾਈਡ ਤੋਂ ਵਧੀਆ ਕਲਰ ਆਉਣ ਤੱਕ ਪਕਾ ਲਾਂਗੇ ਤੇ ਨਾਲ ਦੇ ਨਾਲ ਅਸੀਂ ਆਪਣੀ ਕੜ੍ਹੀ ਨੂੰ ਵੀ ਦੇਖਦੇ ਜਾਵਾਂਗੇ। ਇੱਥੇ ਕੜ੍ਹੀ ਨੂੰ ਰਿੱਝਦੇ ਹੋਏ ਵੀ ਨਾ ਇੱਥੇ ਟਾਈਮ ਹੋ ਗਿਆ ਸੀ।
ਇਹਨੂੰ ਹੋਰ ਅਸੀਂ ਜ਼ਿਆਦਾ ਨਹੀਂ, ਹੋਰ 5-10 ਮਿੰਟ ਲਈ ਹੋਰ ਇਹਨੂੰ ਪਕਾਵਾਂਗੇ। ਇੱਥੇ ਪਕੌੜੇ ਵੀ ਸਾਰੇ ਹੀ ਬਣਾ ਕੇ ਅਸੀਂ ਤਿਆਰ ਕਰ ਲਏ ਸੀ, ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਚੈੱਕ ਕਰਾਨੀ ਆ, ਬਹੁਤ ਹੀ ਫਲਫੀ ਹੈ, ਸੌਫਟ ਜਿਹੇ ਪਕੌੜੇ ਸਾਡੇ ਬਣ ਕੇ ਤਿਆਰ ਹੋਏ ਸੀ। ਇਹ ਦੇਖੋ, ਔਰ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ। ਤੁਸੀਂ ਇਸੇ ਤਰੀਕੇ ਨਾਲ ਇਹਨੂੰ ਚਾਹ ਨਾਲ ਵੀ ਇੰਜੋਏ ਕਰ ਸਕਦੇ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਕਿ ਖਾਏ ਬਿਨਾਂ ਰਿਹਾ ਨਹੀਂ ਗਿਆ। ਮੈਂ ਵੀ ਦੋ ਕੁ ਖਾ ਹੀ ਲਏ ਸੀਗੇ। ਹੁਣ ਪਕੌੜੇ ਅਸੀਂ ਬਣਾ ਲਏ ਸੀ, ਕੜੀ ਸਾਡੀ ਬਣ ਕੇ ਤਿਆਰ ਸੀ। ਹੁਣ ਇਹ 'ਚ ਅਸੀਂ ਪਾ ਦਿੱਤੇ ਸੀ ਪਕੌੜੇ ਤੇ ਗੈਸ ਨੂੰ ਬਿਲਕੁਲ ਅਸੀਂ ਤੇ ਲੋ ਤੇ ਕਰ ਦੇਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਸਿਰਫ 1 ਮਿੰਟ ਤੱਕ ਅਸੀਂ ਇਹਨੂੰ ਇਸੇ ਤਰੀਕੇ ਨਾਲ ਹੁਣ ਪਕਾਵਾਂਗੇ, ਜ਼ਿਆਦਾ ਨਹੀਂ ਪਕਾਵਾਂਗੇ, ਨਹੀਂ ਤੇ ਪਕੌੜੇ ਨਾ ਜਲਦੀ ਨਾਲ ਗਲ ਜਾਣਗੇ ਫਿਰ। ਹੁਣ ਮੈਂ 1 ਤੋਂ 1.5 ਚਮਚ ਐਡ ਕਰਤਾ ਸੀ ਕਸੂਰੀ ਮੇਥੀ। ਇਹਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੁਸੀਂ ਬਾਰੀਕ ਕੱਟਿਆ ਹਰਾ ਧਨੀਆ ਪਾ ਸਕਦੇ ਹੋ। ਮੈਂ ਹਰਾ ਧਨੀਆ ਦਾ ਇਸਤੇਮਾਲ ਨਹੀਂ ਕਰਦੀ ਕਿਉਂਕਿ ਸਰਬ ਬਿਲਕੁਲ ਵੀ ਨਹੀਂ ਖਾਂਦੀ, ਇਸ ਲਈ ਮੈਂ ਇਹ 'ਚ ਪਾ ਤੀ ਕਸੂਰੀ ਮੇਥੀ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਲੋ ਜੀ, ਸਾਡੀ ਇੱਥੇ ਪੰਜਾਬੀ ਸਟਾਈਲ ਪਿਆਜ਼ ਵਾਲੀ ਕੜੀ ਬਣ ਕੇ ਤਿਆਰ ਹੈ। ਗੈਸ ਨੂੰ ਅਸੀਂ ਕਰ ਦਾਂਗੇ ਬੰਦ। ਹੁਣ ਇੱਕ ਛੋਟਾ ਤੜਕੇ ਦੀ ਤਿਆਰੀ ਕਰ ਲੈਨੇ। ਫਰਾਈ ਪੈਨ 'ਚ ਲਵਾਂਗੇ 1 ਤੋਂ 1.5 ਚਮਚ ਦੇਸੀ ਘਿਓ, ਦੋ ਚੁਟਕੀ ਹਿੰਗ ਪਾ ਦਾਂਗੇ, ਦੋ ਕੁ ਪਾ ਦਾਂਗੇ ਕਸ਼ਮੀਰੀ ਲਾਲ ਮਿਰਚ ਤੇ ਨਾਲ ਮੈਂ ਪਾਤਾ ਸੀ ਅੱਧੀ ਚਮਚ ਨਾ ਕਸ਼ਮੀਰੀ ਪਾਊਡਰ ਹੁੰਦਾ ਨਾ, ਉਹ ਪਾਤਾ ਸੀਗਾ, ਦੇਗੀ ਮਿਰਚ, ਤੇ ਉਹਨੂੰ ਘੋਲ ਨੂੰ ਅਸੀਂ ਕੜੀ ਦੇ ਵਿੱਚ ਪਾਤਾ, ਚੰਗੀ ਤਰ੍ਹਾਂ ਕਰ ਦਾਂਗੇ ਤੇ ਮਿਕਸ, ਮਿਕਸ, ਮਿਕਸ। ਲੋ ਜੀ, ਸਾਡੀ ਇੱਥੇ ਪੰਜਾਬੀ ਸਟਾਈਲ ਪਿਆਜ਼ ਵਾਲੀ ਕੜੀ ਬਣ ਕੇ ਤਿਆਰ ਹੈ। ਇਹ ਆਪਸ਼ਨਲ ਹੈ, ਅਗਰ ਤੁਸੀਂ ਤੜਕਾ ਨਹੀਂ ਲਗਾਣਾ ਚਾਹੁੰਦੇ, ਸਕਿਪ ਕਰ ਸਕਦੇ। ਲਗਾਣੇ ਨਾਲ ਕੀ ਹੋਏਗਾ, ਕਲਰ ਔਰ ਟੇਸਟ ਦੋਨੋਂ ਬਹੁਤ ਹੀ ਵਧੀਆ ਆਏਗਾ। ਲੋ ਜੀ, ਸਾਡੀ ਪੰਜਾਬੀ ਸਟਾਈਲ ਪਿਆਜ਼ ਵਾਲੀ ਕੜੀ ਬਣ ਕੇ ਤਿਆਰ ਹੈ। ਜੇ ਤੁਹਾਨੂੰ ਖੱਟੀ ਖੱਟੀ ਪਸੰਦ ਹੈ, ਸੱਚ ਤਾਂ ਖੱਟੀ ਹੀ ਬਣੀ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ। ਤੁਸੀਂ ਕੜੀ ਨਾਲ ਕੀ ਖਾਣਾ ਚਾਹੁੰਦੇ ਹੋ, ਫੁਲਕੇ ਕਿ ਰੋਟੀ? ਮੇਰੀ ਵੀਡੀਓ ਕਿੱਦਾਂ ਲੱਗੀ, ਪਲੀਜ਼।